ਨਮਸਕਾਰ, ਵੇਖ ਰਹੇ ਹੋ ਤੁਸੀਂ Punjab T V prime. Beautiful city Nangal ਦੇ ਵਿੱਚ ਖੁੰਖਾਰ ਕੁੱਤਿਆਂ ਦਾ ਆਤੰਕ ਲਗਾਤਾਰ ਵੱਧਦਾ ਜਾ ਰਿਹਾ ਹੈ ਅਤੇ ਹਰ ਰੋਜ਼ ਕਿਤੇ ਨਾ ਕਿਤੇ ਕੁੱਤਿਆਂ ਦੇ ਹਮਲਿਆਂ ਦੀਆਂ ਖੌਫਨਾਕ ਤਸਵੀਰਾਂ ਸਾਹਮਣੇ ਆ ਰਹੀਆਂ ਹਨ। ਤਾਜ਼ਾ ਮਾਮਲਾ nangal ਦੇ ਡਬਲ ਡੀ ਬਲੋਕ ਦਾ ਹੈ, ਜਿੱਥੇ ਪਿਟਬੁਲ ਨਸਲ ਦੇ ਕੁੱਤੇ ਨੇ ਐਤਵਾਰ ਰਾਤ ਗਿਆਰਾਂ ਸਾਲ ਦੀ ਬੱਚੀ ਉੱਤੇ ਹਮਲਾ ਕਰ ਦਿੱਤਾ। ਇਸ ਤੋਂ ਬਾਅਦ ਲੋਕਾਂ ਨੇ ਬੱਚੀ ਨੂੰ ਕੁੱਤੇ ਤੋਂ ਛਡਾਉਣ ਦੀ ਕੋਸ਼ਿਸ਼ ਕੀਤੀ, ਪਰ ਉਦੋਂ ਤੱਕ ਕਈ ਥਾਵਾਂ ਤੇ ਕੁੱਤੇ ਨੇ ਬੱਚੀ ਨੂੰ ਵੱਢ ਲਿਆ ਸੀ। ਇਸ ਕਾਰਨ ਉਸ ਦਾ ਖੂਨ ਵਹਿ ਗਿਆ। ਇਸ ਤੋਂ ਬਾਅਦ ਲੜਕੀ ਨੂੰ ਸਿਵਲ ਹਸਪਤਾਲ ਲਿਜਾਇਆ ਗਿਆ, ਜਿੱਥੇ ਉਸ ਦਾ ਇਲਾਜ ਕੀਤਾ ਜਾ ਰਿਹਾ ਹੈ। ਪੀੜਤ ਗਿਆਰਾਂ ਸਾਲ ਦੀ ਲੜਕੀ ਅਤੇ ਪਰਿਵਾਰ ਪਿਟਬੁਲ ਕੁੱਤੇ ਦੇ ਆਤੰਕ ਦੇ ਕਾਰਨ ਦਹਿਸ਼ਤ ਦੇ ਵਿੱਚ ਹਨ। ਲੜਕੀ ਦੇ ਪਿਤਾ ਨੇ ਦੱਸਿਆ ਕਿ ਉਹਨਾਂ ਦੀ ਬੇਟੀ ਜਦੋਂ ਘਰ ਤੋਂ ਬਾਹਰ ਗਈ ਤਾਂ ਇਸ ਦੌਰਾਨ ਗੁਆਂਢੀਆਂ ਦੇ ਕੁੱਤੇ ਨੇ ਉਸ ਉੱਤੇ ਹਮਲਾ ਕਰ ਦਿੱਤਾ। ਕਾਫੀ ਕੋਸ਼ਿਸ਼ਾਂ ਤੋਂ ਬਾਅਦ ਬੱਚੀ ਨੂੰ ਕੁੱਤੇ ਦੀ ਪਕੜ ਤੋਂ ਛੁਡਵਾਇਆ। ਹਮਲੇ ਦੌਰਾਨ ਬੱਚੀ ਨੂੰ ਕਈ ਥਾਵਾਂ ਉੱਤੇ ਕੁੱਤੇ ਨੇ ਵੱਢਿਆ ਸੀ। ਹਮਲਾ ਇੰਨਾ ਖਤਰਨਾਕ ਸੀ ਕਿ ਕੁੱਤੇ ਨੇ ਲੜਕੀ ਦੇ ਗਲ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ, ਪਰ ਰਾਹਤ ਇਹ ਰਹੀ ਕਿ ਗਲ ਦੀ ਬਜਾਏ ਲੜਕੀ ਦੇ ਸਿਰ ਨੂੰ ਉਸਨੇ ਆਪਣਾ ਨਿਸ਼ਾਨਾ ਬਣਾਇਆ ਤੇ ਸਰੀਰ ਦੇ ਅਲੱਗ-ਅਲੱਗ ਜਗ੍ਹਾ ਉੱਤੇ ਉਸਨੇ ਹਮਲਾ ਕੀਤਾ ਹੈ। ਪੀੜਤ ਪਰਿਵਾਰ ਦਾ ਕਹਿਣਾ ਹੈ ਕਿ police ਨੂੰ ਇਸ ਮਾਮਲੇ ਦੇ ਵਿੱਚ ਕਾਰਵਾਈ ਕਰਨੀ ਚਾਹੀਦੀ ਹੈ ਤੇ ਕੁੱਤੇ ਦੇ ਮਾਲਕ ਤੇ ਮਾਮਲਾ ਦਰਜ ਕਰਨਾ ਚਾਹੀਦਾ ਹੈ ਤਾਂ ਜੋ ਹੋਰ ਬੱਚਾ ਇਸ ਤਰ੍ਹਾਂ ਜ਼ਖਮੀ ਨਾ ਹੋਵੇ। ਇਸ ਦੇ ਨਾਲ ਹੀ ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਅਜਿਹੀ ਖਤਰਨਾਕ ਨਸਲ ਦੇ ਕੁੱਤਿਆਂ ਨੂੰ ਨਹੀਂ ਰੱਖਣਾ ਚਾਹੀਦਾ, ਜੋ ਲੋਕਾਂ ਦੇ ਲਈ ਘਾਤਕ ਬਣ ਸਕਦਾ ਹੈ। ਜ਼ਿਕਰਯੋਗ ਹੈ ਕਿ ਪਿਛਲੇ ਸਾਲ nangal ਦੇ ਕਰੀਬੀ ਪਿੰਡ ਪਲਾਸੀ ਤੋਂ ਵੀ ਪਿਟਬੁਲ ਕੁੱਤੇ ਦੇ ਕੱਟਣ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਦੇ ਵਿੱਚ ਚੰਡੀਗੜ੍ਹ ਪੀਜੀਆਈ ਜਾ ਕੇ ਬੱਚੇ ਦੀ ਜਾਨ ਬਚ ਸਕੀ ਹੈ ਤੇ ਅੱਜ ਵੀ ਉਹ ਬੱਚਾ ਜੇਰੇ ਇਲਾਜ ਹੈ ਤੇ ਉਹ ਪਰਿਵਾਰ ਵੀ ਹੁਣ ਤੱਕ ਇਨਸਾਫ ਦੇ ਲਈ ਮਾਨਯੋਗ ਕੋਰਟ nangal ਦੇ ਦਰਵਾਜ਼ੇ ਤੇ ਇੰਤਜ਼ਾਰ ਕਰ ਰਿਹਾ ਹੈ। nangal ਤੋਂ Punjab ਟੀਵੀ prime ਦੇ ਲਈ rakeshrana ਦੀ ਰਿਪੋਰਟ।
ਪਾਲ ਹੈ ਜੀ ਤੇ ਮੇਰੀ ਬੇਟੀ ਦਾ ਨਾਮ ਸਰਗੁਣ ਕੌਰ ਹੈ। ਅਸੀਂ ਇੱਕ ਸੌ ਆਪਣਾ ਚੁਰੰਜਾ ਡਬਲ 'ਚ ਰਹਿੰਦੇ ਤੇ ਜਿਨ੍ਹਾਂ ਦੇ ਕੁੱਤੇ ਨੇ ਕੱਟਿਆ ਉਹ ਇੱਕ ਸੌ ਸਤਾਈ ਡਬਲ 'ਚ ਰਹਿੰਦੇ। ਤੇ ਅੱਜ ਮੇਰੀ ਛੋਟੀ ਬੇਟੀ ਦਾ ਜਨਮਦਿਨ ਸੀ। ਇਹਨਾਂ ਦੀ ਇੱਕ ਛੋਟੀ ਬੇਟੀ ਨਾ ਆਪਣੇ ਘਰ ਸਾਡੇ ਘਰੇ ਆਏ ਸੀ ਪਾਰਟੀ 'ਤੇ, ਤੇ ਬ- ਬੇਟੀ ਛੋਟੀ ਹੋਣ ਕਰਕੇ, ਉਹਦੀ ਬੱਚੀ ਛੋਟੀ ਹੋਣ ਕਰਕੇ ਆਪਾਂ ਨੇ ਆਪਣੀ ਕੁੜੀ ਨੂੰ ਬੋਲਤਾ ਕਿ ਘਰੇ ਛੱਡਿਆ ਜਾ ਕੇ ਉਹਨਾਂ ਨੂੰ। ਤੇ ਇਹਨਾਂ ਦਾ ਕੁੱਤਾ ਪਤਾ ਨਹੀਂ ਬਾਹਰ ਖੁੱਲ੍ਹਾ ਛੱਡਿਆ ਹੋਇਆ ਪਿਟ+ਬੁੱਲ ਕੁੱਤਾ ਜੀ। ਪਹਿਲਾਂ ਵੀ ਕਈ ਵਾਰ ਬਹੁਤ ਕੰਪਲੇਂਟ ਹੋ ਚੁੱਕੀ ਇਹਨਾਂ ਦੀਆਂ। ਉਹ ਜਦੋਂ ਉਹ ਕੁੱਤੀ ਮਤਲਬ ਕਿ ਆਪਣਾ ਬੱਚੇ ਨੂੰ ਛੱਡਣਗੇ ਨਾ, ਉਹ ਕੁੱਤਾ ਇੱਕਦਮ ਮੇਰੀ ਮੇਰੀ ਕੁੜੀ ਨੂੰ ਪੈ ਗਿਆ। ਤੇ ਜਦੋਂ ਪਿਆ ਤੇ ਮੈਂ ਤਾਂ ਆਪਣੇ ਘਰੇ ਸੀ, ਕੰਮ ਕਰ ਰਿਹਾ ਸੀ, ਤੇ ਮੈਨੂੰ ਅਚਾਨਕ ਹੀ ਦੋ ਤਿੰਨ ਫੋਨ ਵੱਜੇ ਆਲੇ ਦੁਆਲੇ ਤੋਂ ਕਿ ਵੀ ਭਾਜੀ ਤੁਹਾਡੀ ਬੇਟੀ ਨੂੰ ਖਾ ਲਿਆ ਉਹ ਕੁੱਤੇ ਨੇ ਖਾ ਲਿਆ। ਉਹਨਾਂ ਦੇ ਨਾ ਵੀ ਬਹੁਤ ਜ਼ਿਆਦਾ ਲਹੂ ਲੁਹਾਨ ਹੈ, ਸਿਰ ਸਿਰ ਮੂੰਹ ਵੀ ਚੰਗੀ ਤਰ੍ਹਾਂ ਖੂਨ ਵੜਦਾ। ਜਦੋਂ ਆਪ- ਆਪਾਂ ਗਏ, ਜਦੋਂ ਮੈਂ ਦੇਖਿਆ ਕੁੜੀ ਮੇਰੇ ਤੜਫ ਰਹੀ ਸੀ ਆ, ਐਨ ਚੰਗੀ ਤਰ੍ਹਾਂ ਕੰਬ ਰਹੀ ਸੀ ਸਰੀਰ ਤੋਂ। ਉਹਦੇ ਹੱਥ ਦੇ ਵੀ ਕਈ ਜਗ੍ਹਾ ਦੋਨਾਂ ਹੱਥ ਦੇ ਬਾਜ ਪੈ ਤੇ ਸਰੀਰ ਦੇ ਖਰੋਂਚਾਂ ਦੇ ਨਿਸ਼ਾਨ ਆਏ। ਤੇ ਇੱਕ ਦੱਸ ਰਹੀ ਕਿ ਉਹਨਾਂ ਨੇ ਸਿਰ ਤੇ ਕੁੱਤੇ ਨਾਲ ਬਾਈਟ ਕਰਨ ਦੀ ਕੋਸ਼ਿਸ਼ ਕੀਤੀ, ਉਹ ਵੈਸੇ ਕਰਨ ਜ਼ਿਆਦਾ ਸੀ ਗਲ ਤੋਂ, ਉਹ ਗਲ ਦੀ ਜਦੋਂ ਬੱਚ- ਬੰਦੇ ਨੇ ਖਿੱਚਿਆ, ਉਹ ਸਿਰ ਤੇ ਬਾਈਟ ਕੀਤੀ ਕੁੱਤੇ ਨੇ। ਅਗਰ ਉਹ ਹਿਸਾਬ ਨਾਲ ਕਿ ਗਲ ਤੇ ਬਾਈਟ ਕਰਦਾ ਤਾਂ ਹੋ ਸਕਦਾ ਕਿ ਕੁੜੀ ਮੇਰੀ ਜੀ ਬੱਚੇ ਦੀ ਮੇਰੀ ਜਾਨ ਵੀ ਜਾ ਸਕਦੀ ਸੀ। ਤੇ ਇਸ ਤੋਂ ਉੱਪਰ ਇਹ ਜੀ, ਜਦੋਂ ਬੱਚੇ ਨਾਲ ਹੋਇਆ ਤਾਂ ਉਹ ਬੱਚੇ ਬੰਦੇ ਹਸਪੀਟਲ ਲੈ ਕੇ ਜਾਣ ਤੋਂ ਵੀ ਗਏ, ਤਾਂ ਜਿਹੜੇ local ਲੋਕ ਸੀ ਆਲੇ ਦੁਆਲੇ ਵਿਚਾਰੇ, ਉਹਨਾਂ ਨੇ ਛੁਡਾਇਆ। ਉਹ ਜਿਹੜੇ ਬੰਦੇ ਇੱਕ local ਸੀ, ਜਿਹਨਾਂ ਨੇ ਕੁੱਤੇ ਪਾਲੇ ਹੋਏ ਸੀ, ਉਹ ਦੱਸੇ ਕਿ ਉਹਨਾਂ ਨੇ ਬੜੇ ਜ਼ਬਰਦਸਤੀ ਕੁੱਤੇ ਦੇ ਮੂੰਹ ਤੋਂ ਖੋਲ੍ਹਿਆ, ਕੁੱਤਾ ਮੂੰਹ ਹੀ ਨਹੀਂ ਖੋਲ੍ਹ ਰਿਹਾ ਸੀ। ਜਦੋਂ ਕੁੱਤੇ ਦੇ ਮੂੰਹ ਤੋਂ ਖੋਲ੍ਹ ਕੇ ਛੁਡਾਇਆ ਤਾਂ ਕੁੱਤਾ ਦੁਬਾਰਾ ਫਿਰ ਉੱਪਰ ਨੂੰ ਪੈ ਰਿਹਾ ਸੀ ਵਾਰ-ਵਾਰ। ਤੇ ਉਹ ਉਸ ਤੋਂ ਬਾਅਦ ਜਦੋਂ ਉਹ ਅਸੀਂ ਲੈ ਕੇ ਆਏ ਤਾਂ ਉਹ ਬੰਦੇ ਉਹਨਾਂ ਨੂੰ ਹਸਪੀਟਲ ਲੈ ਜਾਣ ਤੋਂ ਵੀ ਗਏ। ਅਸੀਂ ਆਪਣੀ ਖੁਦ ਗੱਡੀਆਂ ਲੈ ਕੇ ਇੱਥੇ ਹਸਪੀਟਲ ਆਏ ਤੇ ਜਦੋਂ ਡਾਕਟਰ ਨੂੰ ਚੈੱਕ ਕਰਾਇਆ, ਡਾਕਟਰ ਨੇ ਦਿਖਾਇਆ ਕਿ ਜ਼ਿਆਦਾ ਹੀ ਕਿ ਬੱਚੇ ਦਾ ਬਹੁਤ ਜ਼ਿਆਦਾ ਬਚਾਅ ਹੋ ਗਿਆ। ਸਿਰ ਤੋਂ ਉੱਪਰ ਜਿਹੜਾ ਬੱਚੇ ਗਲ ਨੂੰ ਜਾਂ ਹੋਰ ਨੂੰ ਬਾਈਟ ਕਰਦਾ ਤਾਂ ਹੋ ਸਕਦਾ ਕਿ ਵੱਧ ਨੁਕਸਾਨ ਹੋ ਜਾਂਦਾ।
ट्वेंटी फर्स्ट सितंबर को पौने नौ बजे के करीब शाम रात को सरगुन कौर, ग्यारह साल की बच्ची, daughter of Jaspal Saroa, double D block Nangal से आए डॉग बाइट के साथ। उनके नेबर का डॉग था, पिटबुल डॉग था, तो उसका हमने जो भी प्राइमरी ट्रीटमेंट होता है वो कर दिया, जो भी इम्यूनोग्लोबुलिन्स ली और।